ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਰੋਟੀਆਂ ਤਾਂ ਸਾਡੇ ਹਰ ਘਰ 'ਚ ਬਚ ਹੀ ਜਾਂਦੀਆਂ ਨੇ। ਅਗਰ ਤੁਹਾਡੇ ਘਰ ਵੀ ਰੋਟੀਆਂ ਬਚ ਜਾਣ ਤਾਂ ਤੁਸੀਂ ਆਹ ਵਾਲੀ ਰੈਸਪੀ ਜ਼ਰੂਰ ਟਰਾਈ ਕਰਨਾ। ਤੁਹਾਡੇ ਬੱਚੇ ਸਾਰੀ ਰੋਟੀ ਫਿਨਿਸ਼ ਕਰ ਦੇਣਗੇ ਤੇ ਤੁਹਾਡੇ ਤੋਂ ਹੋਰ ਡਿਮਾਂਡ ਕਰਨਗੇ ਕਿ ਸਾਨੂੰ ਹੋਰ ਬਣਾ ਕੇ ਦਿਓ। ਇੰਨੀ ਕੁ ਸਵਾਦ ਇਹ ਬਣਦੀ ਹੈ ਤੇ ਮੇਰੀ ਬੇਟੀ ਦੀ ਇਹ ਫੇਵਰੇਟ ਆ। ਸਭ ਤੋਂ ਪਹਿਲਾਂ ਇੱਕ ਅਸੀਂ ਬਾਉਲ ਲੈਣਾ। ਬਾਉਲ ਦੇ ਵਿੱਚ ਮੈਂ ਬਰੀਕ ਕੱਟੇ ਹੋਏ ਪਿਆਜ਼ ਤੇ ਟਮਾਟਰ ਪਾ ਦਿੱਤੇ। ਸਬਜ਼ੀ ਤੁਸੀਂ ਕੋਈ ਵੀ ਐਡ ਕਰ ਸਕਦੇ ਹੋ ਆਪਣੇ ਅਕੋਰਡਿੰਗ। ਤੇ ਨਾਲ ਹੀ ਅਸੀਂ ਬਰੀਕ ਕੱਟੀ ਹੋਈ ਸ਼ਿਮਲਾ ਮਿਰਚ ਵੀ ਪਾ ਦੇਣੀ ਆ। ਤੇ ਇੱਥੇ ਤੁਸੀਂ ਚਾਹੋ ਤਾਂ ਪਨੀਰ ਵੀ ਐਡ ਕਰ ਸਕਦੇ ਹੋ। ਤੇ ਮੈਂ ਸਵੀਟ ਕੋਰਨ ਵੀ ਐਡ ਕੀਤੇ, ਫਰੋਜ਼ਨ ਸਵੀਟ ਕੋਰਨ ਸੀਗੇ, ਸੋ ਉਹਨਾਂ ਨੂੰ ਐਡ ਕਰ ਦਿੱਤਾ ਸੀ ਇਹਦੇ ਵਿੱਚ। ਤੇ ਨਾਲ ਹੀ ਥੋੜ੍ਹਾ ਜਿਹਾ ਪਾਣਾ ਓਰੀਗੈਨੋ, ਅੱਧਾ ਚਮਚ ਦੇ ਕਰੀਬ ਅਸੀਂ ਇਸ ਵਿੱਚ ਓਰੀਗੈਨੋ ਸਪ੍ਰਿੰਕਲ ਕਰ ਦੇਣਾ। ਤੇ ਨਾਲ ਹੀ ਪਾ ਦੇਣਾ ਸਵਾਦ ਅਨੁਸਾਰ ਨਮਕ, ਥੋੜ੍ਹੇ ਜਿਹੇ ਲਾਲ ਮਿਰਚ ਦਾ ਪਾਊਡਰ। ਤੇ ਇਹਨਾਂ ਨੂੰ ਪਹਿਲਾਂ ਅਸੀਂ ਮਿਕਸ ਕਰ ਲੈਣਾ। ਸਭ ਤੋਂ ਪਹਿਲਾਂ ਜਿਹੜੇ ਵੀ ਅਸੀਂ ਮਿਰਚ ਮਸਾਲੇ ਇਹਦੇ ਵਿੱਚ ਪਾਣੇ, ਉਹਨਾਂ ਨੂੰ ਅੱਛੀ ਤਰ੍ਹਾਂ ਮਿਕਸ ਕਰ ਦੇਣਾ ਤਾਂ ਜੋ ਸਬਜ਼ੀਆਂ ਜਿਹੜੀ ਉਸ ਵਿੱਚ ਚੰਗੀ ਤਰ੍ਹਾਂ ਕੋਟ ਹੋ ਜਾਣ। ਤੇ ਉਸ ਤੋਂ ਬਾਅਦ ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਸੌਸ। ਸੌਸ ਮੈਂ ਇੱਥੇ 2 ਚਮਚ ਦੇ ਕਰੀਬ ਪਾਈ ਆ। ਅਗਰ ਤੁਹਾਡੇ ਘਰੇ ਹੋ ਤਾਂ ਤੁਸੀਂ ਪੀਜ਼ਾ ਸੌਸ ਵੀ ਐਡ ਕਰ ਸਕਦੇ ਹੋ, ਬਟ ਜਿਹੜੀ ਪੀਜ਼ਾ ਸੌਸ ਹੁੰਦੀ ਹੈ ਨਾ, ਉਹ ਥੋੜ੍ਹੀ ਜਿਹੀ ਉਸ ਵਿੱਚ ਮਿਰਚ ਵਗੈਰਾ ਜ਼ਿਆਦਾ ਹੁੰਦੀ ਹੈ, ਇਸ ਲਈ ਮੈਂ ਥੋੜ੍ਹੀ ਅਵੋਇਡ ਕਰਦੀ ਹਾਂ। ਤੇ 2 ਚਮਚ ਪਾਏ ਇੱਥੇ ਫਰੈਸ਼ ਘਰ ਦੀ ਮਲਾਈ ਦੇ। ਤੇ ਇਹਨਾਂ ਨੂੰ ਹੁਣ ਅਸੀਂ ਅੱਛੀ ਤਰ੍ਹਾਂ ਮਿਕਸ ਕਰ ਲੈਣਾ, ਚੰਗੀ ਤਰ੍ਹਾਂ ਮਿਕਸ ਕਰ ਲੈਣਾ ਇਹਨਾਂ ਨੂੰ ਤਾਂ ਜੋ ਜਿਹੜੇ ਸਾਰੇ ਮਿਰਚ ਮਸਾਲੇ ਤੇ ਸਬਜ਼ੀਆਂ ਅੱਛੀ ਤਰ੍ਹਾਂ ਕੋਟ ਜਾਣ। ਕਈ ਵਾਰ ਕਹਿੰਦੇ ਆ ਉੱਪਰ ਤਾਂ ਹੋ ਜਾਂਦੀ ਹੈ, ਮਤਲਬ ਮਿਕਸ, ਨੀਚੇ ਨਹੀਂ ਹੁੰਦੀ, ਇਸ ਲਈ ਅੱਛੀ ਤਰ੍ਹਾਂ ਮਿਕਸ ਕਰ ਲਿਓ। ਤੇ ਹੁਣ ਅਸੀਂ ਇਹਦੇ ਵਿੱਚ ਐਡ ਕਰਨੀ ਚੀਜ਼। ਬੱਚੇ ਨੂੰ ਚੀਜ਼ ਖਾਣੀ ਬਹੁਤ ਹੀ ਪਸੰਦ ਹੁੰਦੀ ਹੈ ਤੇ ਬੱਚੇ ਖੁਸ਼ ਹੋ ਕੇ ਖਾਂਦੇ ਨੇ, ਇਸ ਲਈ ਤੁਸੀਂ ਇਹਦੇ ਵਿੱਚ ਚੀਜ਼ ਆਪਣੇ ਮਤਲਬ ਕੁਆਂਟਿਟੀ ਦੇ ਅਕੋਰਡਿੰਗ ਐਡ ਕਰ ਸਕਦੇ ਹੋ, ਘੱਟ ਵੱਧ ਜਿਵੇਂ ਤੁਹਾਨੂੰ ਲੱਗੇ, ਜਿਵੇਂ ਤੁਹਾਡੇ ਬੱਚਾ ਖਾਣਾ ਪਸੰਦ ਕਰੇ। ਤੇ ਮੈਂ ਥੋੜ੍ਹੀ ਚੀਜ਼ ਸ਼ਰੈਡਡ ਤੇ ਦੂਸਰੀ ਮੈਂ ਕੱਦੂਕਸ ਕਰਕੇ ਐਡ ਕਰ ਦਿੱਤੀ, ਕਿਊਬ ਸੀਗਾ ਚੀਜ਼ ਦਾ। ਤੇ ਹੁਣ ਇੱਥੇ ਲਿੱਤੀ ਮੈਂ ਰੋਟੀ। ਇੱਥੇ ਮੈਂ 4 ਰੋਟੀਆਂ ਲਈਆਂ ਸੀਗੀਆਂ। 4 ਰੋਟੀਆਂ ਤੋਂ ਅੱਗੇ ਤੁਸੀਂ ਦੇਖੋ ਤਾਂ ਅੱਗੇ ਤੁਸੀਂ ਦੇਖ ਲਿਓ ਕਿੰਨੇ ਬਣ ਜਾਂਦਾ। ਸਭ ਤੋਂ ਪਹਿਲਾਂ ਅਸੀਂ ਰੋਟੀ ਦੇ ਉੱਪਰ ਲਗਾਇਆ ਥੋੜ੍ਹਾ ਜਿਹਾ ਘੀ ਤੇ ਨਾਲ ਹੀ ਉਸ ਦੇ ਉੱਪਰ ਅਸੀਂ ਆਪਣੀ ਸਟਫਿੰਗ ਐਡ ਕਰ ਦੇਣੀ ਹੈ। ਜਿਹੜੀ ਸਟਫਿੰਗ ਅਸੀਂ ਬਣਾਈ ਹੈ, ਸਾਰੀ ਰੋਟੀ ਦੇ ਅਸੀਂ ਈਵਨਲੀ ਸਪਰੈਡ ਕਰ ਦੇਵਾਂਗੇ। ਤੇ ਹੁਣ ਅਸੀਂ ਇਸ ਦੇ ਉੱਪਰ ਫਿਰ ਤੋਂ ਚੀਜ਼ ਹੈ ਜਿਹੜੀ ਉਹ ਕੱਦੂਕਸ ਕਰਨੀ ਹੈ। ਅਗਰ ਅਸੀਂ ਇਸ ਦੇ ਉੱਪਰ ਵੀ ਚੀਜ਼ ਕੱਦੂਕਸ ਕਰਾਂਗੇ ਨਾ, ਤਾਂ ਬਾਅਦ ਵਿੱਚ ਜਿਹੜਾ ਚੀਜ਼ ਪੁੱਲ ਆਉਂਦਾ ਇਹਦੇ ਵਿੱਚ, ਉਹ ਵੀ ਬਹੁਤ ਹੀ ਵਧੀਆ ਲੱਗਦਾ ਹੈ ਖਾਣ ਨੂੰ ਵੀ ਤੇ ਦੇਖਣ ਨੂੰ ਵੀ, ਬਿਲਕੁਲ ਹੀ ਪੀਜ਼ਾ ਸਟਾਈਲ ਬਣਦਾ ਹੈ ਚੀਜ਼ ਪੁੱਲ। ਸੋ ਚੀਜ਼ ਵੀ ਚਾਹੋ ਤਾਂ ਤੁਸੀਂ ਇਸ ਨੂੰ ਅਵੋਇਡ ਵੀ ਕਰ ਸਕਦੇ ਹੋ, ਇਹ ਤੁਹਾਡੀ ਵਿਸ਼ ਆ। ਤੇ ਮੈਂ ਥੋੜ੍ਹੀ ਜਿਹੀ ਇਸ ਦੇ ਉੱਪਰ ਵੀ ਚੀਜ਼ ਸਪ੍ਰਿੰਕਲ ਕਰ ਦਿੱਤੀ ਤੇ ਨਾਲ ਹੀ ਇਸ ਦੇ ਉੱਪਰ ਅਸੀਂ ਆਪਣੀ ਦੂਸਰੀ ਰੋਟੀ ਰੱਖ ਦੇਵਾਂਗੇ। ਜਿਹੜੀ ਆਹ ਮਟੀਰੀਅਲ ਮੈਂ ਬਣਾਇਆ ਹੈ, ਇਹ ਘੱਟ ਤੋਂ ਘੱਟ ਤੁਹਾਨੂੰ ਇਸ ਲਈ 8 ਰੋਟੀਆਂ ਦਾ ਮਟੀਰੀਅਲ ਸੀਗਾ। 8 ਰੋਟੀਆਂ ਹੋਣ ਤਾਂ ਤੁਸੀਂ ਬਣਾ ਸਕਦੇ ਹੋ। ਇੱਥੇ ਮੈਂ ਲਿਆ ਪੈਨ, ਗ੍ਰਿਲਰ ਪੈਨ ਲੈ ਰਹੀ ਹਾਂ ਮੈਂ ਇੱਥੇ ਗ੍ਰਿਲ ਵਾਲਾ। ਤੇ ਇਸ ਦੇ ਉੱਪਰ ਥੋੜ੍ਹਾ ਜਿਹਾ ਅਸੀਂ ਦੇਸੀ ਘਿਓ ਲਗਾ ਲਿਆ। ਤੇ ਹੁਣ ਅਸੀਂ ਆਪਣੀ ਰੋਟੀਆਂ ਨੂੰ ਆਪਣੇ ਪੈਨ ਦੇ ਉੱਪਰ ਰੱਖ ਦੇਵਾਂਗੇ। ਹੁਣ ਅਸੀਂ ਇਸ ਦੀ ਉੱਪਰਲੀ ਸਾਈਡਸ 'ਤੇ ਵੀ ਘਿਓ, ਬਟਰ ਕੁਝ ਵੀ ਤੁਸੀਂ ਲਗਾ ਸਕਦੇ ਹੋ, ਲਗਾ ਦੇਣਾ ਹੈ।
ਬੱਚੇ ਇਸ ਨੂੰ ਬਹੁਤ ਹੀ ਖੁਸ਼ ਹੋ ਕੇ ਖਾਂਦੇ ਨੇ। ਤੁਸੀਂ ਇੱਕ ਵਾਰ ਮੇਰੀ ਆਹ ਵਾਲੀ ਰੈਸਪੀ ਜ਼ਰੂਰ ਟਰਾਈ ਕਰਕੇ ਦੇਖਿਓ। ਤੇ ਹੁਣ ਅਸੀਂ ਇਸ ਨੂੰ ਅੱਛੀ ਤਰ੍ਹਾਂ ਦੋਨੋਂ ਸਾਈਡਸ ਤੋਂ ਸੇਕ ਲਵਾਂਗੇ। ਮੈਂ ਲੋ ਫਲੇਮ ਤੇ, ਮਤਲਬ ਗੈਸ ਦੀ ਫਲੇਮ ਜਿਹੜੀ ਲੋ ਰੱਖੀ ਹੋਈ ਹੈ, ਤੇ ਦੋਨੋਂ ਸਾਈਡ ਤੋਂ ਇਸ ਨੂੰ ਸੇਕ ਲਿਆ। ਹਾਈ ਫਲੇਮ ਤੇ ਨਾ ਜਲ ਜਾਂਦਾ ਹੈ। ਸੋ ਲੋ ਫਲੇਮ ਤੇ ਦੋਨੋਂ ਸਾਈਡਸ ਤੋਂ ਸੇਕ ਕੇ ਅਸੀਂ ਇਸ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਤੇ ਹੁਣ ਅਸੀਂ ਇਸ ਨੂੰ ਕੱਟ ਲਵਾਂਗੇ। ਤੁਸੀਂ ਚਾਹੋ ਤਾਂ ਪੀਜ਼ਾ ਕਟਰ ਵਗੈਰਾ ਵੀ ਕੱਟ ਸਕਦੇ ਹੋ, ਬਟ ਮੈਂ ਵੀ ਸਪੈਚੂਲੇ ਨਾਲ ਕੱਟ ਲਿਆ ਸੀਗਾ ਇਸ ਨੂੰ। ਤੇ ਇਸ ਨੂੰ ਅਸੀਂ ਚਾਰ ਪੀਸਿਸ ਵਿੱਚ ਡਿਵਾਈਡ ਕਰ ਲਵਾਂਗੇ। ਹੁਣ ਮੈਂ ਤੁਹਾਨੂੰ ਇਸ ਦਾ ਚੀਜ਼ ਪੁੱਲ ਵੀ ਦਿਖਾਉਂਦੀ ਹਾਂ ਤੇ ਬਹੁਤ ਹੀ ਟੇਸਟੀ ਲੱਗਦੀ ਖਾਣ ਨੂੰ। ਜ਼ਰੂਰੀ ਨਹੀਂ ਘਰ ਰੋਟੀ ਬਚੀ ਹੋਣ ਤਾਂ ਹੀ ਤੁਸੀਂ ਬਣਾ ਕੇ ਖਾਓ, ਐਵੇਂ ਵੀ ਤੁਸੀਂ ਸਪੈਸ਼ਲੀ ਰੋਟੀ ਬਣਾ ਕੇ ਵੀ ਖਾ ਸਕਦੇ ਹੋ। ਅਗਰ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਵਧੀਆ ਲੱਗੀ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਬੈਲ ਆਈਕਨ ਜ਼ਰੂਰ ਪ੍ਰੈਸ ਕਰਨਾ ਤਾਂ ਜੋ ਤੁਹਾਨੂੰ ਮੇਰੀ ਆਉਣ ਵਾਲੀ ਵੀਡੀਓਜ਼ ਦੀ ਨੋਟੀਫਿਕੇਸ਼ਨ ਵੀ ਮਿਲਦੀ ਰਹੇ। ਹੁਣ ਆਪਾਂ ਮਿਲਦੇ ਕਿਸੇ ਹੋਰ ਬਿਹਤਰੀਨ ਰੈਸਪੀ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।